उठता है ना तो आदमी उठता नहीं, उठ जाता है। ਉਸ ਤੋਂ ਬਾਅਦ ਆ ਜੀ ਧਰਮਿੰਦਰ ਦੀ ਆਵਾਜ਼, हमारे गांव में भी हमारे एक इशारे में कोई परिंदा भी पर नहीं मार सकता, तो तुम्हारी ताकत क्या हुई आने की।
ਹੂੰ।
तो ਹੁਣ ਆਪਣੇ ਮੁਕੇਸ਼ ਖੰਨਾ ਜੀ, माना कि कि किस्मत ने हरा दिया है दोस्त, पर इतने भी गुनहगार नहीं हम, एक सिपाही की मौत मर सके क्या इस इसके भी हकदार नहीं हम।
ਇਹੋ ਜਿਹੀਆਂ ਆਵਾਜ਼ਾਂ ਕੱਢਣ ਵਾਸਤੇ ਤੁਹਾਨੂੰ ਅ, ਇਹਨਾਂ ਦੀਆਂ ਫਿਲਮਾਂ ਦੇਖਣੀਆਂ ਪੈਣੀਆਂ ਪਈਆਂ ਹੋਣਗੀਆਂ, ਡਾਇਲੋਗ ਲਿਖਣੇ ਪਏ ਹੋਣਗੇ, ਕਿੰਨੀ ਕੁ ਮਿਹਨਤ ਕਰਨੀ ਪਈ?
ਮਿਹਨਤ ਤਾਂ ਜੀ ਮੈਂ ਕਹਿੰਦਾ ਸੀਗਾ, ਮੈਂ ਕਈ ਵਾਰ ਫਿਰ ਇੱਦਾਂ ਵੀ ਜਦੋਂ ਮੈਂ ਕੰਮ ਤੋਂ ਆਉਣਾ, ਕੰਮ ਕਰ ਕਰਕੇ ਫਿਰ ਥੱਕੇ ਹੰਬੇ ਨੇ ਆਉਣਾ।
ਫਿਲਮਾਂ ਵੇਖਦੇ ਰਹਿਣਾ?
ਹਾਂਜੀ, ਮੈਂ ਡਾਇਲੋਗ ਸੁਣਦਾ ਹੁੰਦਾ ਸੀਗਾ। ਮੈਂ ਇਹਨਾਂ ਦੇ ਡਾਇਲੋਗ, ਤਹਿਲਕਾ ਫਿਲਮ ਮੁਕੇਸ਼ ਖੰਨੇ ਦੀ ਸੀ, ਉਹਨਾਂ ਨੂੰ ਮੈਂ ਕਾਪੀ ਕਰਦਾ ਸੀ, ਵੇਖਿਆ ਸੀ।
ਹੂੰ। ਹੂੰ।
ਮਿਹਨਤ ਯਾਨੀ ਕਿ ਬਹੁਤ ਜ਼ਿਆਦਾ ਮਿਹਨਤ ਸੀਗੀ ਮੇਰੀ ਇਸ ਕੰਮ 'ਚ, ਵੀ ਮਿਹਨਤ ਬਹੁਤ ਜ਼ਿਆਦਾ ਲੱਗੀ ਹੈ ਜੀ। उठता है ना तो आदमी उठता नहीं, उठ जाता है। ਉਸ ਤੋਂ ਬਾਅਦ ਆ ਜੀ ਧਰਮਿੰਦਰ ਦੀ ਆਵਾਜ਼, हमारे गांव में भी हमारे एक इशारे में कोई परिंदा भी पर नहीं मार सकता, तो तुम्हारी ताकत क्या हुई आने की।
ਹੂੰ।
तो ਹੁਣ ਆਪਣੇ ਮੁਕੇਸ਼ ਖੰਨਾ ਜੀ, माना कि किस्मत ने हरा दिया है दोस्त, पर इतने भी गुनहगार नहीं हम, एक सिपाही की मौत मर सके क्या इसके भी हकदार नहीं हम।
ਇਹੋ ਜਿਹੀਆਂ ਆਵਾਜ਼ਾਂ ਕੱਢਣ ਵਾਸਤੇ ਤੁਹਾਨੂੰ ਅ, ਇਹਨਾਂ ਦੀਆਂ ਫਿਲਮਾਂ ਦੇਖਣੀਆਂ ਪੈਣੀਆਂ ਪਈਆਂ ਹੋਣਗੀਆਂ, ਡਾਇਲੋਗ ਲਿਖਣੇ ਪਏ ਹੋਣਗੇ, ਕਿੰਨੀ ਕੁ ਮਿਹਨਤ ਕਰਨੀ ਪਈ?
ਮਿਹਨਤ ਤਾਂ ਜੀ ਮੈਂ ਕਹਿੰਦਾ ਸੀਗਾ, ਮੈਂ ਕਈ ਵਾਰ ਫਿਰ ਇੱਦਾਂ ਵੀ ਜਦੋਂ ਮੈਂ ਕੰਮ ਤੋਂ ਆਉਣਾ, ਕੰਮ ਕਰ ਕਰਕੇ ਫਿਰ ਥੱਕੇ ਹੰਬੇ ਨੇ ਆਉਣਾ।
ਫਿਲਮਾਂ ਵੇਖਦੇ ਰਹਿਣਾ?
ਹਾਂਜੀ, ਮੈਂ ਡਾਇਲੋਗ ਸੁਣਦਾ ਹੁੰਦਾ ਸੀਗਾ। ਮੈਂ ਇਹਨਾਂ ਦੇ ਡਾਇਲੋਗ, ਤਹਿਲਕਾ ਫਿਲਮ ਮੁਕੇਸ਼ ਖੰਨੇ ਦੀ ਸੀ, ਉਹਨਾਂ ਨੂੰ ਮੈਂ ਕਾਪੀ ਕਰਦਾ ਸੀ, ਵੇਖਿਆ ਸੀ।
ਹੂੰ। ਹੂੰ।
ਮਿਹਨਤ ਯਾਨੀ ਕਿ ਬਹੁਤ ਜ਼ਿਆਦਾ ਮਿਹਨਤ ਸੀਗੀ ਮੇਰੀ ਇਸ ਕੰਮ 'ਚ, ਵੀ ਮਿਹਨਤ ਬਹੁਤ ਜ਼ਿਆਦਾ ਲੱਗੀ ਹੈ ਜੀ।
ਜੇ ਰੋਲ ਮਾਡਲ ਦੀ ਗੱਲ ਕਰ ਲਈਏ, ਤੁਸੀਂ ਅ, ਕਿਹੜੇ ਕਿਹੋ ਜਿਹੇ ਕੰਮ ਨੂੰ ਜ਼ਿਆਦਾ ਅ, ਅਹਿਮੀਅਤ ਦਿੰਦੇ ਹੋ, ਕਿਹੋ ਜਿਹਾ ਬਣਨਾ ਚਾਹੁੰਦੇ ਹੋ ਤੁਹਾਨੂੰ?
ਜੀ ਮੇਰਾ ਤਾਂ ਸੁਪਨਾ ਇਹ ਸੀਗਾ ਕਿ ਮੈਂ ਬਾਲੀਵੁੱਡ ਸਟਾਰ ਬਣਾ।
ਹੂੰ।
ਜਿੱਦਾਂ ਦਾ ਮੈਂ ਹੁਣ ਵੀ ਬਾਹਰ ਜਾਂਦਾ ਵਾਂ, ਬਾਹਰ ਆਉਂਦਾ ਵਾਂ, ਮੇਰਾ ਸੁਪਨਾ ਸ਼ੁਰੂ ਤੋਂ ਇਹ ਸੀਗਾ ਕਿ ਮੈਂ ਬਾਲੀਵੁੱਡ ਦਾ ਸਟਾਰ ਬਣਾ, ਜੇ ਪਰਮਾਤਮਾ ਨੇ ਚਾਹਿਆ ਉੱਥੋਂ ਤੱਕ ਪਹੁੰਚਾ ਦੇਵੇ।
ਤੇ ਇਹ ਤੁਸੀਂ ਆਵਾਜ਼ਾਂ ਕੱਢ ਲੈਂਦੇ ਹੋ, ਅ, ਕਿਤੇ ਮਤਲਬ ਇਕੱਲੇ ਇਕੱਲੇ ਆਪਦੇ ਘਰ ਤੱਕ ਸੀਮਤ ਦਾ ਗੱਲ ਜਾਂ ਆਪਣੀ I D ਬਣਾਈ ਹੋਈ ਉੱਥੋਂ ਤੱਕ ਸੀਮਤ ਰੱਖੀ ਹੈ, ਜਾਂ ਕਿਤੇ ਅੱਜ ਤੱਕ ਤੁਹਾਨੂੰ ਜਿਵੇਂ ਪਿੰਡਾਂ ਦੇ ਵਿੱਚ, ਦੁਨੀਆ ਦੇ ਵਿੱਚ ਅੱਜ ਮੇਲੇ ਚੱਲਦੇ ਪਏ ਆ, ਸਟੇਜਾਂ ਦੇ ਉੱਪਰ ਖੜ੍ਹ ਕੇ ਵੀ ਕਦੇ ਮੌਕਾ ਮਿਲਿਆ ਇਹੋ ਜਿਹਾ?
ਜੀ ਨਹੀਂ, ਹਾਲੇ ਤਾਂ ਕਿਸੇ ਨੂੰ ਐਕਚੁਅਲੀ ਪਤਾ ਵੀ ਨਹੀਂ ਗਾ ਵੀ ਮੈਂ ਇੱਥੋਂ ਤੱਕ ਹੀ ਪਹੁੰਚ ਚੁੱਕਿਆ ਵਾਂ, ਜਾਣੀ ਕਿ ਮੈਂ ਆਵਾਜ਼ਾਂ ਕੱਢਦਾ ਵਾਂ, ਅਤੇ ਬਾਕੀ ਹੌਲੀ ਹੌਲੀ ਪਤਾ ਲੱਗ ਜਾਊਗਾ।
ਹੂੰ
ਮੇਰੀ ਇੰਸਟਾਗ੍ਰਾਮ I D ਆ ਸੰਨੀ ਦਿਓਲ ਟੂ ਬਣੀ ਹੋਈ ਹੈ ਜੀ, ਅਤੇ ਹੁਣ ਇੰਸਟਾਗ੍ਰਾਮ 'ਤੇ ਮੈਂ ਰੀਲ ਕਾਫੀ ਪਾਉਣ ਲੱਗ ਗਿਆ ਵਾਂ।
ਹੂੰ
ਪਹਿਲਾਂ ਮੈਂ ਪਾਉਂਦਾ ਨਹੀਂ ਸੀਗਾ, ਝੁਕਦਾ ਪਿਆ ਸੀਗਾ, ਪਰ ਮੈਨੂੰ ਸਾਰੇ ਕਹਿਣ ਲੱਗ ਗਏ ਕਿ ਨਹੀਂ ਤੂੰ ਪਾਇਆ ਕਰ, ਫਿਰ ਮੈਂ ਪਾਉਣ ਲੱਗ ਗਿਆ ਜੀ।
ਕਿਹੜੇ ਕਿਹੜੇ ਐਕਟਰ ਆ ਕੋਚ ਆਪਾਂ ਨੂੰ ਗਿਣਤੀ ਗਿਣਾਓ ਉਹਨਾਂ ਦੀ ਵੀ ਕਿਹੜੀਆਂ ਤੁਸੀਂ ਆਵਾਜ਼ਾਂ ਕੱਢ ਸਕਦੇ ਹੋ?
ਜੀ ਇੱਕ ਤਾਂ ਅਜੇ ਦੇਵਗਨ ਹੋ ਗਿਆ, ਇੱਕ ਮੁਕੇਸ਼ ਖੰਨਾ ਅਤੇ ਅਮਿਤਾਭ ਬੱਚਨ ਹੋ ਗਿਆ ਜੀ, ਧਰਮਿੰਦਰ ਹੋ ਗਿਆ ਜੀ, ਅਤੇ ਇੱਕ ਆਪਣੇ ਸੰਨੀ ਦਿਓਲ ਤਾਂ ਮੇਰਾ ਬਸ ਮੈਂ ਫੈਨ ਹੀ ਹੈ ਜੀ।
ਹੂੰ ਹੂੰ ਸੰਨੀ ਦਿਓਲ, ਸੰਨੀ ਦਿਓਲ ਦੇ ਫੈਨ ਹੋ, ਇਸ ਕਰਕੇ ਉਹਨਾਂ ਦੀਆਂ ਆਵਾਜ਼ਾਂ ਜ਼ਿਆਦੀਆਂ ਕੱਢ ਲੈਂਦੇ ਆ।
ਹਾਂਜੀ ਸਨ ਹਾਂਜੀ, ਉਹ ਤਾਂ ਫਿਰ ਮੈਂ ਕਾਪੀ ਵੀ ਜਿਵੇਂ ਮਰਜ਼ੀ ਬੋਲ ਲਾਂ, ਸੰਨੀ ਦਿਓਲ ਦੀ ਕਾਪੀ ਮੈਂ ਕਰ ਸਕਦਾ।
ਸੋ ਗੱਲ ਕਰ ਲਈ ਅਮਿਤਾਭ ਬੱਚਨ ਦੀ ਗੱਲ ਕਿ ਵਾਕਿਆ ਹੀ ਮੈਂ ਆਪਣੇ ਦਰਸ਼ਕਾਂ ਨੂੰ ਕਹਿ ਰਿਹਾ ਕਿ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਗਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਕਿ ਵਾਕਿਆ ਇਹ ਮੰਗਾ ਹਲਵਾਈ ਵੀਰ ਆਵਾਜ਼ਾਂ ਕੱਢ ਰਿਹਾ ਹੈ, ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖੋ। ਜੇ ਨਹੀਂ ਕੱਢ ਲਿਆ ਤਾਂ ਨਹੀਂ ਲਿਖੋ, ਜੇ ਕੱਢ ਲਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਇਸ ਵੀਰ ਦਾ ਹੌਸਲਾ ਅਫਜ਼ਾਈ ਵਾਸਤੇ ਵੀ ਜ਼ਰੂਰ ਕਹੋ ਕਿ ਵਾਕਈ ਉਹਨਾਂ ਦੀਆਂ ਆਵਾਜ਼ਾਂ ਦੇ ਨਾਲ ਇਸ ਵੀਰ ਦੀ ਆਵਾਜ਼ ਮਿਲਦੀ ਆ। ਸੋ ਗੱਲ ਕਰਦੇ ਹਾਂ ਅਮਿਤਾਭ ਬੱਚਨ ਦੀ ਆਵਾਜ਼ ਕੱਢ ਕੇ ਦਿਖਾਓ ਪਹਿਲਾਂ।
जिस थाली में तुमने खाया है उसमें कभी शेक नहीं करने चाहिए। जो कानून की किताबें मैं पढ़ चुका हूँ उस कानून में तुम जा भी नहीं सकते।
ਕਿਹੜੀ ਫਿਲਮ ਦਾ ਡਾਇਲੋਗ?
ਇਹ ਜੀ ਬਸ ਆਵਾਜ਼ ਹੀ ਕੱਢੀ ਆ, ਡਾਇਲੋਗ ਦਾ ਤਾਂ ਮੈਨੂੰ ਨਹੀਂ ਪਤਾ ਕਿ।
ਬਸ ਜੋ ਮਤਲਬ ਕਿ ਇਹ ਫਿਰ ਫੋਨ 'ਤੇ ਡਾਇਲੋਗ ਯਾਦ ਕਰਦੇ ਹੋ?
ਹਾਂਜੀ, ਮੈਂ ਫੋਨ 'ਤੇ ਜਦੋਂ ਮੰਨ ਲਓ ਵੀ ਮੈਂ ਕਈ ਵਾਰ ਜੇ ਹੁਣ ਮੰਨ ਲਓ ਮੈਂ ਯਾਦ ਕਰੂੰਗਾ, ਪਹਿਲੀ ਤਾਂ ਗੱਲ ਹੁਣ ਮੈਨੂੰ ਯਾਦ ਕਰਨੇ ਹੀ ਪੈਣੇ ਆ, ਅਤੇ ਕਿਉਂਕਿ ਮੇਰੇ ਭਰਾਵਾਂ ਨੇ, ਭੈਣਾਂ ਨੇ, ਜਿਨ੍ਹਾਂ ਨੇ ਵੀ ਮੇਰੇ ਫਰੈਂਡ ਆ ਜੋ ਵੀ ਹੈਗੇ ਆ, ਉਹਨਾਂ ਨੇ ਮੈਨੂੰ ਕਿਹਾ ਸੁਣਾਉਣਾ, ਫਿਰ ਮੈਨੂੰ ਸੁਣਾਉਣੇ ਪਿਆ ਹੀ ਕਰਨੇ ਆ।
ਹੂੰ ਸੋਹਣੇ ਪੈਂਦੇ ਆ।
ਹਾਂਜੀ।
ਅਜੇ ਦੇਵਗਨ।
हमें तो अपनों ने लूटा, गैरों में कहाँ दम था, मेरी किश्ती थी डूबी वहाँ जहाँ पानी भी कम था।
ਸੋ ਇਹ ਅਜੇ ਦੇਵਗਨ, ਮੁਕੇਸ਼ ਖੰਨਾ, ਅਮਿਤਾਭ ਬੱਚਨ, ਸੰਨੀ ਦਿਓਲ, ਧਰਮਿੰਦਰ, ਇੰਨੀਆਂ ਆਵਾਜ਼ਾਂ ਵੀਰ ਨੇ ਕੱਢੀਆਂ। ਸੋ ਲਗਾਤਾਰ ਹੀ ਧਿਆਨ, ਕੋਈ ਵੀ ਕੰਮ ਕਹਿੰਦੇ ਕਿਹੋ ਜਿਹੇ ਆਪਾਂ ਬੰਨੇ ਹੋਈ ਆ ਅਤੇ ਉਹਨਾਂ ਨੂੰ ਰੋਲ ਮਾਡਲ ਬਣਾਉਣਾ ਪੈਂਦਾ, ਸੋ ਉਹਨਾਂ ਵਾਸਤੇ ਵੀ ਮਿਹਨਤ ਕਰਨੀ ਪੈਂਦੀ ਆ। ਸੋ ਵੀਰ ਨੇ ਦੱਸਿਆ ਕਿ ਵਾਕਿਆ ਹੀ ਜੇ ਆਵਾਜ਼ਾਂ ਕੱਢ ਰਿਹਾ ਤੇ ਉਹਨਾਂ ਦਾ ਲਗਾਤਾਰ ਅਭਿਆਸ ਕਰਨਾ ਪੈਂਦਾ ਇਹਨਾਂ ਨੂੰ। ਕੀ ਤੁਹਾਨੂੰ ਲੱਗਦਾ ਕਿ ਕਿਸੇ ਸੰਸਥਾ ਨੇ ਤੁ ਤੁਹਾਡਾ ਅਟੈਚਮੈਂਟ ਹੋਵੇ, ਕਿਸੇ ਇੱਕ ਜਥੇਬੰਦੀ ਨਾਲ ਅਟੈਚਮੈਂਟ ਹੋਏ, ਕਦੀ ਵੀ ਕਿਹਨਾਂ ਨਾਲ ਕਦੇ ਹੋਇਆ ਇੱਦਾਂ ਦਾ?
ਨਹੀਂ, ਮੈਂ ਇੱਦਾਂ ਦੇ ਕੰਮ 'ਚ ਮੈਂ ਆਪਣੇ ਕੰਮ ਨੂੰ ਕੰਮ ਸਮਝਦਾ ਜੀ, ਬਸ ਮੇਰਾ ਹਲਵਾ।
ਤੁਸੀਂ ਸੰਤ ਸੀਚੇ ਵਾਲੇ ਦੀ ਗੱਲ ਪਤ ਕੀ
ਹਾਂਜੀ, ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਤੋਂ ਮਹਾਂਪੁਰਸ਼, ਉਹਨਾਂ ਦੇ ਮੈਂ ਦਰਸ਼ਨ ਕਰਨ ਜਾਂਦਾ ਵਾਂ। ਕਈ ਵਾਰ ਮੈਂ ਫ੍ਰੀ ਹੋਵਾਂ, ਸੇਵਾ ਵੀ ਕਰਦਾ ਹੁੰਦਾ।
ਕਿੰਨੇ ਕੁ ਚਿਰ ਬਾਅਦ ਜਾਂਦੇ ਉੱਥੇ?
ਮੈਂ ਜਦੋਂ ਵੀ ਟਾਈਮ ਲੱਗੇ ਮੈਂ ਚੱਲ ਜਾਂਦਾ ਜੀ।
ਕਦੇ ਉਹਨਾਂ ਨਾਲ ਗੱਲਬਾਤ ਕੀਤੀ, ਕਦੇ ਉਹਨਾਂ ਨੇ ਸੁਣਿਆ ਨਹੀਂ ਤੁਹਾਡੇ ਤੋਂ ਵੀ ਤੁਹਾਡੇ ਕੋਲ ਆਹ ਹੁਨਰ ਹੈਗਾ?
ਜੀ ਨਹੀਂ, ਉਹਨਾਂ ਨਾਲ ਕਦੀ ਮੈਂ ਗੱਲਬਾਤ ਹੀ ਨਹੀਂ ਕੀਤੀ ਕਿ ਮੈਂ ਜਦੋਂ ਹੁਣ ਇਸ ਮੌਕੇ 'ਤੇ ਪਹੁੰਚਿਆ ਸੰਤ ਬਾਬਾ ਬਲਵੀਰ ਸਿੰਘ ਜੀ ਦੀ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਅੱਗੇ ਵਧਿਆ ਜਾਊਗਾ ਜੀ।
ਹੁਣ ਲਗਾਤਾਰ ਤੁਹਾਨੂੰ ਦਸ ਪੰਦਰਾਂ ਮਿੰਟ, ਅੱਧਾ ਘੰਟਾ ਡਾਇਲੋਗ ਬੁਲਾਉਣੇ ਹੋਣ, ਮੰਨ ਲਓ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਆਪਣੇ ਅਕਸਰ ਮੇਲੇ ਚੱਲਦੇ ਆ, ਉਹਨਾਂ ਦੇ ਉੱਪਰ ਇੱਕ ਸਪੈਸ਼ਲ ਤੌਰ 'ਤੇ ਤਾਂ ਗਾਉਣ ਵਾਲਾ ਗਾਇਕ ਬੁਲਾਇਆ ਹੀ ਜਾਂਦਾ, ਲੇਕਿਨ ਜਿਹੜਾ ਇਲਾਕੇ ਦੀ ਕੋਈ ਐਸੀ ਹੁਨਰ ਸ਼ਖਸੀਅਤ ਹੋਵੇ ਜਿਹਦੀ ਹੁਨਰ ਰੱਖਦੀ ਹੋਵੇ, ਕੋਈ ਕਾਬਲੀਅਤ ਰੱਖਦੀ ਹੋਵੇ ਆਪਣੇ ਦੇ ਵਿੱਚ, ਜਿਨ੍ਹਾਂ ਕਿਨਾਂ ਨੇ ਸਟੇਟ ਲੈਵਲ 'ਤੇ ਮੱਲਾਂ ਮਾਰੀਆਂ ਹੋਣ, ਉਹ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਅਤੇ ਉਹਨਾਂ ਨੂੰ ਸਟੇਜ 'ਤੇ ਬੁਲਾ ਕੇ ਮੌਕਾ ਦਿੱਤਾ ਜਾਂਦਾ।
ਹਾਂਜੀ ਹਾਂਜੀ ਹਾਂਜੀ
ਅਗਰ ਤੁਹਾਨੂੰ ਦੋ ਚਾਰ ਦਿਨ ਦੇ ਵਿੱਚ ਆਪਣੇ ਇਲਾਕੇ ਦੇ ਵਿੱਚ ਕੋਈ ਬੁਲਾ ਬੁਲਾਉਣ, ਤੁਹਾਡੇ ਨਾਲ ਸੰਪਰਕ ਕਰਨ, ਔਰ ਤੁਸੀਂ ਕਿੰਨੀਆਂ ਆਵਾਜ਼ਾਂ ਦਸ ਮਿੰਟ ਪੰਦਰਾਂ ਮਿੰਟ ਕੱਢ ਸਕਦੇ ਹੋ?
ਹਾਂਜੀ ਇੱਦਾਂ ਤਾਂ ਜਿੱਦਾਂ ਮੰਨ ਲਓ ਕਿ ਮੈਂ ਤੋਂ ਸਨੀ ਦਿਓਲ ਦੇ ਡਾਇਲੋਗ ਸੁਣਨੇ ਹੋ ਨਾ, ਮੈਂ ਜਿੱਦਾਂ ਮੰਨ ਲਓ ਵੀ ਹੁਣ ਸਨੀ ਦਿਓਲ ਦੇ ਡਾਇਲੋਗ ਆ, ਮੈਂ ਲਿਖ ਕੇ ਰੱਖ ਲਊ, ਦਸ ਦਸ ਪੰਦਰਾਂ ਪੰਦਰਾਂ ਮਿੰਟ ਦੇ ਆ ਉਹ, ਅਤੇ ਆ ਮੈਂ ਵੇਖ ਕੇ ਬੋਲ ਕੇ ਉੱਦਾਂ ਕਾਪੀ ਕਰ ਸਕਦਾ ਵਾਂ, ਇਹਦੀ ਕੋਈ ਗੱਲ ਨਹੀਂ।
ਅਖੀਰ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੇ ਨਾਲ ਹੀ ਮੈਂ ਅੱਗੇ ਵਧੂੰਗਾ ਅਤੇ ਸਾਰਿਆਂ ਦਾ ਧੰਨਵਾਦ ਹੋਊਗਾ ਕਿ ਮੈਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਿਓ। ਮੈਂ ਤੁਹਾਡਾ ਆਪਣਾ ਵੀਰ, ਬਸ ਇੰਨੀ ਕੁ ਕਿਰਪਾ ਕਰਿਓ।
ਘਰ ਦੇ ਵਿੱਚ ਕੌਣ ਕੌਣ ਆ?
ਮੇਰੇ ਮਦਰ ਆ, ਮੇਰੇ ਫਾਦਰ ਸਾਹਿਬ ਆ, ਮੇਰੇ ਵੱਡੇ ਸਿਸਟਰ ਆ ਅਤੇ ਆ ਮੇਰੇ ਛੋਟੇ ਸਿਸਟਰ ਆ ਅਤੇ ਮੇਰੇ ਛੋਟੇ ਬ੍ਰਦਰ ਸੀ, ਉਹ ਘਰੋਂ ਗਏ ਚਲੇ ਆ ਜੀ।
ਠੀਕ ਹੈ। ਸੋ ਇਹ ਸੀ ਮੰਗਾ ਹਲਵਾਈ, ਪਿੰਡ ਕਮਾਲ ਕੇ, ਧਰਮਕੋਟ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ। ਸੋ ਵੀਰ ਨੂੰ ਸਪੋਰਟ ਦੀ ਲੋੜ ਆ, ਹੱਲਾਸ਼ੇਰੀ ਦੀ ਲੋੜ ਆ, ਹੈਲਪ ਦੀ ਲੋੜ ਆ ਔਰ ਮਦਦ ਦੀ ਲੋੜ ਆ। ਸੋ ਮਦਦ ਕਿਵੇਂ ਹੋ ਸਕਦੀ ਆ ਇਸ ਵੀਰ ਨੂੰ? ਸੋ ਮਿਹਨਤੀ ਆ, ਮਿਹਨਤ ਕ ਅੱਗੇ ਵੀ ਕਰੇਗਾ, ਮਿਹਨਤ ਕਰਨ ਵਾਲਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿੰਨੇ ਕੁ ਲੋਕ ਇਸ ਵੀਰ ਦੀ ਸਪੋਰਟ ਕਰਦੇ ਆ। ਸੋ ਵੀਰ ਵੱਲੋਂ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਔਰ ਵਾਕਈ ਕੀ ਲੱਗਦਾ ਤੁਹਾਨੂੰ ਕਿ ਐਕਟਰਾਂ ਦੀ ਆਵਾਜ਼ ਕੱਢ ਰਿਹਾ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਜਾਵੇ। ਸੋ ਅੱਗੇ ਵੀਡੀਓ ਤੁਹਾਨੂੰ ਹੋਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਇਹੋ ਜਿਹੀਆਂ ਸ਼ਖਸੀਅਤਾਂ ਦੇ ਨਾਲ ਜਿਨ੍ਹਾਂ ਜਿਹੜੇ ਆਪਦੇ ਆਪਦੇ ਅੰਦਰ ਕਾਬਲੀਅਤ ਰੱਖਦੇ ਹੋਣ, ਹੁਨਰ ਰੱਖਦੇ ਹੋਣ, ਉਹਨਾਂ ਸ਼ਖਸੀਅਤਾਂ ਨੂੰ ਵੀ ਤੁਹਾਨੂੰ ਮਿਲਾਵਾਂਗੇ। ਸੋ ਦੇਖ ਰਹੇ ਹੋ P S K T V ਤੇ ਮੈਂ ਤੁਹਾਡਾ ਮਨਪ੍ਰੀਤ ਸਿੰਘ ਕਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।